ਕਹਿੰਦੇ ਹੈ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤਾਂ ਇੱਕ ਵੀਡੀਓ ਬੜੀ ਖੂਬਸੂਰਤ ਸਾਹਮਣੇ ਆਈ ਹੈ, ਜਿੱਥੇ ਇੱਕ ਪੰਜਾਬੀ ਮੁੰਡੇ ਦੇ ਵੱਲੋਂ ਬੜੀ ਰੀਝਾਂ ਦੇ ਨਾਲ ਕੋਠੀ ਬਣਾਈ ਗਈ ਤੇ ਉਸ ਕੋਠੀ ਦੇ ਉੱਪਰ ਆਪਣੀ ਜੀਪ ਨੂੰ ਸਜਾਇਆ ਗਿਆ। ਅਕਸਰ ਅਸੀਂ ਸੁਣਦੇ ਹਾਂ ਕਿ ਪੰਜਾਬੀ ਅਣਖੀ ਹੁੰਦੇ ਆ ਤੇ ਆਪਣੇ ਸ਼ੌਂਕ ਪੁਗਾਉਣ ਦੇ ਲਈ ਕੁਝ ਵੀ ਕਰ ਲੈਂਦੇ ਆ। ਤੇ ਇਸ ਮੁੰਡੇ ਨੇ ਆਪਣੇ ਸ਼ੌਂਕ ਨੂੰ ਪੁਗਾਉਣ ਦੇ ਲਈ ਕਰੇਨਾਂ ਦੇ ਨਾਲ ਆਪਣੀ ਜਿਹੜੀ ਜੀਪ ਹੈਗੀ ਉਹ ਆਪਣੀ ਕੋਠੀ ਦੇ ਉੱਤੇ ਚੜ੍ਹਾ ਦਿੱਤੀ। ਪੂਰੇ ਘਰ ਦੀ ਗਰੀਬੀ ਜਿਹੜੀ ਹੈਗੀ ਉਹ ਮਿਟਾ ਦਿੱਤੀ ਤੇ ਜਿਹੜਾ ਆਪਣੇ ਸ਼ੌਂਕ ਹੈਗੇ ਆ ਉਹ ਪੂਰੇ ਕਰ ਰਿਹਾ। ਦੱਸ ਦਈਏ ਕਿ ਵੀਡੀਓ ਨਵਾਂ ਸ਼ਹਿਰ ਦੇ ਇੱਕ ਪਿੰਡ ਤੋਂ ਸਾਹਮਣੇ ਆਈ ਹੈ, ਜਿੱਥੇ ਇਸ ਮੁੰਡੇ ਨੇ ਆਪਣੇ ਸ਼ੌਂਕ ਪੂਰੇ ਕੀਤੇ, ਬੜੀ ਰੀਝਾਂ ਦੇ ਨਾਲ ਜਿਹੜੀ ਕੋਠੀ ਬਣਾਈ ਤੇ ਉਸ ਕੋਠੀ ਦੇ ਉੱਪਰ ਆਪਣੀ ਜਿਹੜੀ ਜੀਪ ਹੈਗੀ ਹੈ ਉਹਨੂੰ ਸਜਾ ਦਿੱਤਾ। ਕਰੇਨਾਂ ਦੇ ਨਾਲ ਜਿਹੜੀ ਜੀਪ ਹੈਗੀ ਹੈ ਉਹ ਇੱਦਾਂ ਸਜਾਈ ਹੈ ਕਿ ਲੋਕ ਵੀ ਦੂਰੋਂ ਖੜ੍ਹ ਖੜ੍ਹ ਵੇਖਣ। ਕਮੈਂਟਸ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਵੀ ਇੱਦਾਂ ਦੇ ਵੱਖਰੇ ਸ਼ੌਂਕ ਹੈਗੇ ਹੈ ਜਾਂ ਫਿਰ ਇਸ ਤੋਂ ਕੁਝ ਹੋਰ ਵੱਖਰਾ ਤੁਸੀਂ ਆਪਣਾ ਸ਼ੌਂਕ ਪੁਗਾਉਣਾ ਚਾਹੁੰਦੇ ਹੋ।